ਉਹ ਜਦੋਂ ਬੇਬੇ ਜਿਉਂਦੀ ਸੀਗੀ ਉਦੋਂ ਵੀ ਮੈਂ ਹੀ ਸਾਰੇ ਕੰਮ ਕਰਦਾ ਸੀਗਾ। ਜਦੋਂ ਵਿਚਾਰੀ ਮਰ ਗਈ ਫੇਰ ਵੀ ਮੈਂ ਹੀ ਕਰਦਾ। ਹਰਪ੍ਰੀਤ ਤਾਂ ਕੋਈ ਕੰਮ ਨਹੀਂ ਕਰਾਉਂਦੀ।
ਕੀ ਕਹਿਣਾ?
ਉਹ ਤੈਨੂੰ ਤਾਂ ਮੈਂ ਕੀ ਕਹਿਣਾ ਸੀਗਾ।
ਹਾਂ।
ਮੈਂ ਤਾਂ ਆਪਦੇ ਕਰਮਾਂ ਨੂੰ ਕੋਸਦਾ।
ਕਿ ਤੇਰੇ ਕਰਮਾਂ ਨੂੰ ਕੀ ਹੋ ਗਿਆ?
ਉਹ ਛੋਟੇ ਹੀ ਮੇਰੀ
ਅਰੇ ਭੋਰਾ ਆਟੇ ਦਾ ਛਾਣਦਾ ਨਾ ਤੇ ਮੇਰਾ ਸਿਰ ਦੁਖਦਾ ਸੀ, ਫਿਰ ਤੇਰੇ ਕਰਮ ਜ਼ਿਆਦਾ ਆ ਜਾਂਦੇ ਨਾ। ਜਦੋਂ ਮਾਂ ਵੇਲੇ ਕਰਦਾ ਸੀ ਉਦੋਂ ਕਿਵੇਂ ਕਰਦਾ ਸੀ? ਆ ਸਾਰੀਆਂ ਦੱਸਦੀਆਂ ਤੇਰੀਆਂ ਆਂਢਣਾਂ ਗੁਆਂਢਣਾਂ ਦੱਸਦੀਆਂ, ਕਹਿੰਦੀਆਂ ਆਪ ਹੀ ਰੋਟੀ ਪਕਾਉਂਦਾ ਸੀ। ਫਿਰ ਜੇ ਇੱਕ ਦਿਨ ਪਕਾ ਦੇਗਾ ਫਿਰ ਕੀ ਹੁੰਦਾ? ਮੇਰਾ ਸਿਰ ਦੁਖੀ ਜਾਂਦਾ, ਮੈਂ ਤਾਂ ਕਹਤਾ ਤੈਨੂੰ। ਮੈਂ ਕਿਹੜਾ ਹੋਰ ਪਕਵਾਉਣੀ ਆ?
ਮੈਂ ਕਿਹੜਾ ਇਹ ਕਹਿੰਦਾ ਮੈਂ ਰੋਜ਼ ਪਕਾਉਣਾ।
ਨਾ ਫਿਰ ਜੇ ਤੂੰ ਹੀ ਚੱਲਣਾ, ਜਦੋਂ ਮਾਂ ਵੇਲੇ ਕਰਦਾ ਸੀ ਫਿਰ ਮੇਰੇ ਵੇਲੇ ਵੀ ਕਰ ਲਿਆ ਕਰ ਹੁਣ।
ਕਰੀ ਤਾਂ ਜਾਣਾ, ਹੋਰ ਕੀ ਕਰਾਂ ਹੁਣ?
ਹਾਂ ਫਿਰ ਫਿਰ ਗੁੰਨ ਲੈ ਆਟਾ, ਪਕਾ ਲੈ ਚਾਰ ਰੋਟੀਆਂ।
ਹਾਂ।
ਐਡੀ ਕਿੱਡੀ ਕੁ ਗੱਲ ਹੈਗੀ?
ਮੈਂ ਹੀ ਗੁੰਨਦਾ ਆਟਾ।
ਸਿਰ ਦੁਖਦਾ ਦੇਖ ਮੇਰਾ ਸਿਰ, ਜੇ ਮੇਰਾ ਸਿਰ ਨਾ ਦੁਖਦਾ ਹੁੰਦਾ ਨਾ, ਮੈਂ ਤੇਥੋਂ ਕਦੇ ਰੋਟੀ ਨਹੀਂ ਸੀ ਪਕਵਾਉਂਦੀ। ਜੇ ਦੋ ਰੋਟੀਆਂ ਬਣਾ ਦੇਵਾਂ ਕੋਈ ਲੋੜਾ ਨਹੀਂ ਆ ਜਾਊਗਾ।
ਨਾ ਸਿਰ ਤੇਰਾ ਫਿਰ ਰੋਜ਼ ਹੀ ਦੁਖਦਾ?
ਨਾਲੇ ਐਂ ਦੱਸ ਮੈਨੂੰ ਵੀ ਬੰਦਿਆਂ ਦੇ ਤੇ ਬੁੜੀਆਂ ਦੇ ਕਿਹੜਾ ਅੱਡੋ ਅੱਡ ਹੱਥ ਹੁੰਦੇ? ਉਹ ਜਿਹੇ ਹੱਥ ਤੇਰੇ, ਉਹ ਜਿਹੇ ਮੇਰੇ, ਗੁੰਨ ਦੇ ਆਟਾ। ਜੇ ਨਾ ਗੁੰਨਣਾ ਆਏ ਤਾਂ ਮੈਂ ਗੁੰਨ ਲੂੰ। ਲੈ ਤੂੰ ਗੁੰਨ ਕੇ ਦੇਖ, ਦੇਖਦੀ ਆਂ ਭਲਾ ਤੈਨੂੰ ਆਟਾ ਗੁੰਨਣਾ ਆਉਂਦਾ ਕਿ ਨਾ। ਭਲਾ ਜਦੋਂ ਤੂੰ ਇੰਨੇ ਸਾਲ ਗੁੰਨੇ ਬੇਬੇ ਦੇ ਹੁੰਦੇ, ਫਿਰ ਹੁਣ ਕਿਉਂ ਨੀ ਇਹਦੇ ਉੱਤੇ ਰੱਖ ਲਾ, ਇੱਥੇ ਰੱਖ ਲਾ, ਰੱਖ ਲਾ ਪਰਾਂਦਾ।
ਉਹ ਪਾਣੀ ਤਾਂ ਪਾ ਦੇ ਲਿਆ ਕੇ।
ਅੱਛਾ, ਪਾਣੀ ਹੁਣ ਮੈਂ ਲੈ ਕੇ ਆਵਾਂ?
ਆ ਦੇਖ ਲੈ, ਐਂ ਕਹਿੰਦੀ ਹੈ ਹੁਣ ਕਿ ਪਹਿਲਾਂ ਵੀ ਤਾਂ ਆਟਾ ਤੂੰ ਹੀ ਗੁੰਨਦਾ ਸੀਗਾ, ਤੂੰ ਹੀ ਰੋਟੀਆਂ ਪਕਾਉਂਦਾ ਸੀ, ਹੁਣ ਵੀ ਤੂੰ ਹੀ ਪਕਾ। ਉਹ ਫਿਰ ਮੈਨੂੰ ਕੀ ਫਾਇਦਾ ਹੋਇਆ ਵਿਆਹ ਕਰਾਉਣ ਦਾ?
ਲੈ ਮੈਂ ਕਿਹੜਾ ਤੈਨੂੰ ਆਖਿਆ ਸੀ ਵੀ ਵਿਆਹ ਕਰਵਾ ਤੂੰ, ਜਾਂ ਮੇਰਾ ਪਿਓ ਧੱਕੇ ਨਾਲ ਤੈਨੂੰ ਰਿਸ਼ਤਾ ਕਰਕੇ ਗਿਆ?
ਜੇ ਮੈਂ ਉਹੀ
ਉਦੋਂ ਤਾਂ ਤੁਸੀਂ ਕਹਿੰਦੇ ਸੀ, ਉਹ ਤਾਂ ਕਹਿੰਦੇ ਸੀ ਤਿੰਨੇ ਲੀੜੇ ਪਾ ਕੇ ਤੋਰ ਦਿਓ ਕੁੜੀ ਨੂੰ, ਅਸੀਂ ਤਾਂ ਕੁਛ ਨਹੀਂ ਮੰਗਦੇ। ਮਗਰੋਂ ਬਾਅਦ ਚੋਂ ਹੀ ਗੱਲ ਤੁਹਾਨੂੰ ਬੋਲਣਾ ਆ ਜਾਂਦਾ, ਜੇ ਉਦੋਂ ਤਾਂ ਤੈਨੂੰ ਕੋਈ ਕਰਦਾ ਨਹੀਂ ਸੀ।
ਨਾ ਅਸੀਂ ਐਂ ਵੀ ਕਿਹਾ ਸੀਗਾ ਵੀ ਕੰਮ ਵੀ ਨਾ ਕਰੇ ਕੋਈ।
ਹੈਂ?
ਲੈ ਪਾਣੀ ਪਾ।
ਲੈ ਲੈ ਪਾ ਦਾਨੀ ਆ। ਕੰਮ ਵੀ ਨਾ ਕਰੇ ਫਿਰ ਕਿੱਡਾ ਕੁ ਲੋੜਾ ਆ ਗਿਆ ਜੇ ਤੂੰ ਆਟਾ ਗੁੰਨ ਦੇਗਾ। ਲੈ ਗੁੰਨ ਦੇ। ਐ ਕਰੀ, ਆਪਦੀਆਂ ਰੋਟੀਆਂ ਲਾਹ ਕੇ ਖਾ ਲਈ, ਮੇਰੀਆਂ ਨਾ ਪਕਾਈ।
ਗੁੰਨ। ਤੇਰੇ ਵਾਸਤੇ ਪਰੌਠੇ ਪਕਾਵਾਂ? ਮੇਰੇ ਵਾਸਤੇ ਕਹਿੰਦੀ ਰੋਟੀਆਂ ਨਾ ਪਕਾਈ।
ਤੇ ਪਰੌਂਠੇ ਵੀ ਆਉਂਦੇ ਤੈਨੂੰ ਬਣਾਉਣੇ? ਮੈਨੂੰ ਤਾਂ ਐਂ ਲੱਗਦਾ ਤੂੰ ਬੇਬੇ ਨੂੰ ਪਰੌਂਠੇ ਪਕਾ ਕੇ ਦਿੰਦਾ ਹੋਏਗਾ ਨਾ। ਐ ਕਰੀ, ਦੇਸੀ ਘਿਓ ਲਾ ਕੇ ਪਕਾ ਲਈ ਫਿਰ ਜੇ ਪਰੌਂਠੇ ਆਉਂਦੇ ਤੈਨੂੰ। ਉਹ ਫਰਿੱਜ 'ਚ ਪਿਆ, ਲੈ ਕੇ ਦੇਵਾਂ?
ਅੱਛਾ ਅੱਛਾ, ਆਹੋ ਲਿਆ ਦੇ, ਨਾਲੇ ਮੈਂ ਵੀ ਪਰੌਠੀ ਬਣਾ ਕੇ ਖਾ ਲੂੰਗਾ ਫਿਰ।
ਲਿਆ ਦਾਨੀ ਆ ਫਿਰ।
ਦੇਖ ਕੀ ਗੱਲਾਂ ਕਰਦੀ ਐ। ਮੈਂ ਤਾਂ ਇਹ ਮੈਂ ਰੋਟੀਆਂ ਪਕਾ ਦੂੰਗਾ ਦੋ, ਹੁਣ ਕਹਿੰਦੀ ਕਿ ਮੈਨੂੰ ਪਰੌਠੇ ਪਕਾ ਕੇ ਦੀ। ਹੁਣ ਲੈ ਪਰੌਠੇ ਪਕਾਉਣੇ ਪੈਣਗੇ ਇਹਦੇ ਵਾਸਤੇ, ਹੁਕਮ ਲਾਈ ਜਾਂਦੀ ਐ। ਡੱਕਾ ਨਹੀਂ ਤੋੜਦੀ ਕੰਮ ਦਾ।
ਆ ਲੈ ਫੜ, ਬੜਾ ਬੋਲ ਜੇ ਨਾ, ਮਾੜਾ ਜਿਹਾ ਕੰਮ ਕਰਦਾ। ਆ ਤਾਂ ਦੇਸੀ ਘਿਓ ਐ ਤੇ ਆ ਚਟਣੀ ਐ, ਚੰਗਾ ਵਿੱਚ ਚਟਣੀ ਲਾ ਕੇ ਵਧੀਆ ਬਣਾ ਦੀ ਪਰੌਂਠੇ।
ਇੱਥੇ ਹੀ ਧਰ ਦੇ ਉਰੇ।
ਉਰੇ ਤਾਂ ਕੀ ਧਰਦੇ, ਰਸੋਈ ਚ ਢੱਕ ਦਾਨੀ ਆ।
ਔਰ ਰਸੋਈ ਚ ਕੀ ਐ? ਪੂਰੀ ਲਿਆ।
ਓਏ ਇੱਥੇ ਕੀ ਐ?
ਉਰੀ ਲਿਆ ਮੇਰੇ ਕੋਲੇ।
ਹਾਂ, ਕਿਹੜੀ ਲੰਘੀ ਜਾਂਦੀ ਸੀ? ਐ ਲੱਗਦਾ ਦੇਖ ਲੈ ਜਿਵੇਂ ਤਾਈ ਐ ਬਾਰ ਮੂਰ ਦੀ ਝਾਤੀਆਂ ਮਾਰਦੀ ਫਿਰਦੀ ਹੁੰਦੀ ਐ, ਦੇਖਣ ਆਉਂਦੀਆਂ ਵੀ ਕੰਮ ਕਰਦਾ ਕੌਣ ਐ ਇਹਨਾਂ ਨੇ। ਮੈਨੂੰ ਤਾਂ ਐਂ ਲੱਗਦਾ ਤੂੰ ਤਾਈ ਵਰਗੀਆਂ ਕੋਲੇ ਦੱਸਦਾ ਹੋਏਗਾ ਜਾ ਕੇ।
ਮੈਂ?
ਹਾਂ, ਵੀ ਹਰਪ੍ਰੀਤ ਵੀ ਕੰਮ ਕਰਵਾਉਂਦੀ ਐ ਮੈਥੋਂ।
ਨਾ, ਮੈਂ ਤਾਂ ਕਾਹਨੂੰ ਦੱਸਦਾ ਕਿਸੇ ਕੋਲੇ, ਮੈਨੂੰ ਕੀ ਦੱਸਣ ਦੀ ਲੋੜ ਹੈ?
ਕਰੀ ਨੀ ਕਦੇ ਗੱਲ? ਅੱਛਾ।
ਉਹ ਮੈਨੂੰ ਕੀ ਦੱਸਣ ਦੀ ਲੋੜ ਹੈ?
ਆ ਤਾਈ ਲੰਘੀ ਜਾਂਦੀ ਸੀ, ਮੈਂ ਤਾਂ ਐ ਕਹਿੰਦੀ ਸੀ ਤਾਂ।
ਉਹ ਮੈਂ ਆਪਦੀ ਬੇਇੱਜ਼ਤੀ ਆਪ ਕਰਾਉਣੀ ਹੈ ਲੋਕਾਂ ਨੂੰ ਦੱਸ ਕੇ? ਮੈਂ ਤਾਂ ਐਂ ਕਹਿਣਾ, ਮੈਨੂੰ ਤਾਂ ਬੈਠੇ ਵਾ ਇਹਨੂੰ ਥਾਲ ਲੱਗਦੇ ਨੇ, ਸਾਰੇ ਕੰਮ ਤਾਂ ਹਰਪ੍ਰੀਤ ਕਰਦੀ ਹੈ।
ਬਾਗ ਗਈ ਨੀ ਹੁਣ ਤਾਂ ਅੰਦਰ। ਦੇਖੀ ਮੈਨੂੰ ਲੱਗਦਾ ਮੁੰਡਾ ਆਟਾ ਗੁੰਨੀ ਜਾਂਦਾ। ਦੇਖਦੀ ਆ, ਉਹ ਜਵਾਕ ਨੇ ਮਾਂ ਹੁੰਦੇ ਦਾ ਕੰਮ ਕਰਨਾ ਹੀ ਕਰਨਾ ਸੀ, ਹੁਣ ਮੈਨੂੰ ਲੱਗਦਾ ਬਹੂ ਵੀ ਕੰਮ ਕਰਾਉਂਦੀ ਆ। ਮੈਨੂੰ ਲੱਗਦਾ ਆਟਾ ਗੁੰਨੀ ਜਾਂਦਾ। ਕਿੱਡਾ ਮਾੜਾ ਕੰਮ ਹੈ। ਲੈ ਬੂ ਮੈਂ ਮਰ ਜਾ, ਆਟਾ ਗੁੰਨੀ ਜਾਂਦਾ। ਗੁਰਲਾਲ ਭਾਈ, ਹਾਂ ਕੀ ਕਰੀ ਜਾਂਦਾ ਤੂੰ?
ਤਾਈ, ਉਹ ਮੈਂ ਤਾਂ ਕੁਛ ਨਹੀਂ ਕਰਦਾ ਤਾਂ।
ਆਟਾ ਗੁੰਨੀ ਜਾਂਦਾ ਹੈ?
ਨਾ ਤਾਈ, ਮੈਂ ਤਾਂ ਕਾਹਨੂੰ ਗੁੰਨਿਆ?
ਹਾਂ।
ਉਹ ਤਾਂ ਮੈਨੂੰ ਹਰਪ੍ਰੀਤ ਨੇ ਗੁੰਨਿਆ ਸੀ, ਮੈਂ ਤਾਂ ਇਹਨੂੰ ਚੱਕ ਕੇ ਧਰ ਕੇ ਆਉਂਦਾ ਸੀਗਾ।
ਤੂੰ ਨਾ ਹੈ ਟਾਲੇ ਲਾਇਆ ਕਰ, ਤੂੰ ਆਪ ਗੁੰਨਦਾ ਹੈ, ਤੂੰ ਨਾ ਇੰਨੀ ਸਿਰ ਚੜਾ ਉਹਨੂੰ, ਤੈਨੂੰ ਦੁੱਖ ਦਿਓ ਸਾਰੀ ਉਮਰ।
ਤਾਈ।
ਹਾਂ।
ਸਿਰ ਚੜਾ?
ਤੇ ਉਦੋਂ ਆਟਾ ਗੁੰਨਿਆ ਨਾ, ਮਾਂ ਹੁੰਦੇ ਤੈਨੂੰ ਪਕਾਉਣੀਆਂ ਪੈਂਦੀਆਂ ਸੀ, ਹੁਣ ਤਾਂ ਨਾ ਪਕਾ।
ਨਾ ਨਾ ਨਾ, ਮੈਂ ਨਹੀਂ ਕਿਤੇ ਆਟਾ ਉਟਾ ਗੁੰਨਿਆ, ਤਾਂ ਪਹਿਲਾਂ ਹੀ ਗੁੰਨਦਾ ਸੀਗਾ ਮੈਂ। ਹੁਣ ਤਾਂ ਮੈਨੂੰ ਪਰੌਠੇ ਦਿੰਦੀ ਆ ਬੈਠੇ ਵਾਏ ਨੂੰ ਉਹ ਪਰੌਠੇ।
ਮੈਂ ਤਾਂ ਆਦੀ ਨੀ ਵੀ ਤੈਨੂੰ ਪਰੌਠੇ ਦਿੰਦੀ ਹੂੰ।
ਤਾਈ, ਤੂੰ ਕਿਉਂ ਨਹੀਂ ਆਦੀ?
ਨਾ, ਮੈਨੂੰ ਤਾਂ ਲੱਗਦਾ ਨਹੀਂ।
ਲੈ ਆਹ ਆਟਾ ਕਦੇ ਭਲਾ ਬੰਦਾ ਕਿਵੇਂ ਗੁੰਨੂ ਇਹ ਜਿਹਾ ਆਟਾ?
ਇਹ ਤੇਰਾ ਗੁੰਨਿਆ ਹੈਗਾ, ਤੂੰ ਗੁੰਨੀ ਜਾਂਦਾ ਸੀ, ਮੈਂ ਆਪ ਦੇਖ ਕੇ ਗਈ ਆ, ਪਹਿਲਾਂ ਨੰਗੀ ਐ।
ਨਾ ਨਾ, ਲੈ ਤਾਈ। ਤਾਈ
ਤੈਨੂੰ ਆਖੀ ਜਾਂਦੀ ਸੀ ਸਵਾਰ ਸਵਾਰ ਗੁੰਨ।
ਤਾਈ, ਤੂੰ ਮੈਨੂੰ ਦੇਖ ਲਿਆ?
ਹੂੰ।
ਲੈ ਤਾਈ, ਇਹ ਦੇਖ ਹੀ ਲੈ ਫਿਰ, ਮੈਂ ਹੁਣ ਗੁੰਨ।
ਗੁੰਨ ਲੈ ਹੁਣ, ਸਵਾਰ ਕੇ ਗੁੰਨ ਲੈ, ਹੁਣ ਪਕਾ ਲਈ ਰੋਟੀਆਂ।
ਤਾਈ।
ਹਾਂ।
ਤੂੰ ਤਾਂ ਰੋਟੀਆਂ ਦੀ ਗੱਲ ਕਰਦੀ ਆਂ, ਅੱਜ ਤਾਂ ਹੁਕਮ ਲੱਗਿਆ ਸਰਦਾਰਨੀ ਦਾ।
ਹਾਂ।
ਤੂੰ ਮੈਨੂੰ ਪਰੌਠੇ ਬਣਾ ਕੇ ਦੇ, ਪਰੌਠੇ ਬਣਾ ਕੇ ਦੇਊਂਗਾ।
ਬੂ ਮੈਂ ਮਰ ਜਾ, ਅੱਜ ਪਰੌਠੇ ਪਕਾ ਕੇ ਦੇਵੇਂਗਾ ਹੈ?
ਹਾਂ।
ਕੀ ਸੁੱਖ ਹੋਇਆ ਪੁੱਤ ਵਿਆਹ ਕਰਾਏ ਦਾ ਤੈਨੂੰ?
ਉਹ ਤਾਈ, ਤੈਨੂੰ ਮੈਂ ਕੀ ਦੱਸਾਂ, ਜੇ ਤੂੰ ਮੈਨੂੰ ਦੇਖ ਹੀ ਲਿਆ।
ਹਾਂ।
ਮੈਨੂੰ ਤਾਂ ਭੋਰਾ ਸੁੱਖ ਨਹੀਂ ਹੋਇਆ। ਮੈਂ ਤਾਂ ਪਹਿਲਾਂ ਵੀ ਆਪ ਹੀ ਆਟਾ ਗੁੰਨਦਾ ਸੀ, ਆਪ ਹੀ ਰੋਟੀਆਂ ਬਣਾਉਂਦਾ ਸੀਗਾ, ਹੁਣ ਤਾਂ
ਵਾਹਿਗੁਰੂ। ਤੈਨੂੰ ਨਰਕ ਹੀ ਬਣ ਗਿਆ ਇਹ, ਹੈਨਾ?
ਉਹ ਤਾਈ, ਬਸ ਠੀਕ ਹੈ, ਕਰਮਾਂ ਦੀਆਂ ਗੱਲਾਂ ਨੇ ਹਨਾ।
ਕਿਹੜੇ ਬਹੂਆਂ ਐ ਡੋਲੇ, ਕਿਹੜੇ ਡੋਲੇ ਐ, ਇਹ ਡੋਲਿਆਂ ਨਾਲ ਤਾਂ ਐਵੇਂ ਚੰਗੇ।
ਹਾਂ, ਆਹ ਦੇਖ ਲੈ। ਉਹ ਤਾਈ, ਬਸ ਐਵੇਂ ਤਾਂ ਕਾਹਨੂੰ ਚੰਗੇ, ਚਲ ਐਵੇਂ ਵੀ ਚਲ ਮਾੜੇ ਮੋਟੇ ਘਰ ਵੱਜ ਗਿਆ, ਨਾਲੇ ਮਸ਼ੀਨ ਲਿਆ ਰੱਖੀ ਐ, ਮਸ਼ੀਨ 'ਚ ਮਾੜੇ ਮੋਟੇ ਕੱਪੜੇ ਤਾਂ ਪਾਈ ਦਿੰਦੀ ਐ, ਥੋੜਾ ਬਹੁਤਾ ਕੰਮ ਤਾਂ ਕਰਦੀ ਐ।
ਵੀ ਘਰ ਵੱਜ ਗਿਆ। ਜਦੋਂ ਰੋਟੀਆਂ ਆਪ ਪਕਾਉਣ ਦੇ ਸਿਰ ਕਰਦੀ ਐ, ਵਾਹ ਵੇ ਤੇਰੇ, ਤੂੰ ਨਾ ਨੀ ਸਿਰ ਚੜਾ, ਤੂੰ ਨਾ ਪਕਾਏ ਰੋਟੀਆਂ, ਨਾ ਪਰੌਠੇ ਪਕਾ।
ਤਾਈ।
ਹਾਂ।
ਲੈ,
ਕੀ ਕਰੇਗਾ ਤੂੰ ਪਰੌਂਠੇ ਪਕਾ ਪਕਾ, ਕੀ ਕੀ ਧੰਦੇ ਕਰੇਗਾ ਇਹਦੇ ਮੂਹਰੇ?
ਉਹ ਨਾਲੇ ਮੈਂ ਖਾ ਲੂੰਗਾ ਚਾਰ ਪਰੌਠੇ, ਦੇਸੀ ਘਿਓ ਦੇ ਕੇ ਗਈ ਐ।
ਦੇਸੀ ਘਿਓ ਦੇ ਕੇ, ਦੇਸੀ ਤੇਰੇ ਹੀ ਘਿਓ ਹੈ। ਉਹਨੇ ਕਿੱਥੋਂ ਲਿਆਂਦਾ, ਕਿ ਪੇਕੇ ਤੋਂ ਲਈ ਆ ਘਿਓ?
ਉਹ ਪੇਕਿਆਂ ਦਾ ਤਾਂ ਨਹੀਂ ਲਈ। ਮੈਨੂੰ ਤਾਂ ਘਿਓ ਵੀ ਨਹੀਂ ਧਰਨ ਦਿੰਦੀ ਉਹ ਭਰਾ ਰੋਟੀ ਤੇ।
ਬੂ ਘਿਓ ਨਹੀਂ ਧਰਨ ਦਿੰਦੀ?
ਹੋਰ ਹੁਣ ਅੱਜ ਤਾਂ ਮੈਨੂੰ ਸਬਜ਼ੀ 'ਚ ਨਾ ਦਾਲ 'ਚ ਘਿਓ ਪਾਉਣ ਨਹੀਂ ਦਿੰਦੀ। ਅੱਜ ਤਾਂ ਆਪ ਹੀ ਫੜਾ ਕੇ ਗਈ ਐ ਵੀ ਨਾ ਪਰੌਠੇ ਨੇ ਤਾਂ ਤੂੰ ਖਾ ਲਈ ਨਾ ਮੈਂ। ਉਹ ਅੱਜ ਤਾਂ ਮੈਨੂੰ ਮੌਜਾਂ ਬਣੀਆਂ ਹੋਈਆਂ ਤਾਈ।
ਬਾਗ ਨਹੀਂ, ਇਹਦਾ ਮੁੰਡਾ ਬਾਹਲਾ ਕਮਲਾ ਹੈ, ਉਸੇ ਤੋਂ ਹੀ ਡਰੀ ਜਾਂਦਾ। ਘਿਓ ਨਹੀਂ ਉਹ ਤੋਂ ਖਾਂਦਾ ਡਰਦਾ, ਰੋਟੀਆਂ ਨਹੀਂ ਉਹ ਤੋਂ ਡਰਦਾ ਖਾਂਦਾ। ਨਹੀਂ ਬਾਗਰੂ ਨਹੀਂ, ਆ ਮੁੰਡੇ ਦਾ ਕੀ ਬਣੂਗਾ?
ਤਾਈ ਕਿੱਧਰ ਫਿਰਦੀ ਐ? ਇੱਧਰ ਵਗ ਗਿਆ ਉਹ। ਚੱਲ ਸ਼ੁਕਰ ਐ ਅੰਦਰ ਧਰਿਆ ਪ੍ਰਾਂਤ ਪ੍ਰੂੰਤ। ਬਹਿ ਜਾ ਤਾਈ, ਚਾਹ ਪੀ ਜਾਂਦੀ।
ਬਸ ਪੁੱਤ।
ਤਾਈ, ਤਾਈ ਮੱਥਾ ਟੇਕਦੀ ਆਂ।
ਬਸ ਜਿਉਂਦੀ ਰਹਿ, ਬਹੁਤ ਪੀ ਲਈ ਨਾ ਬਸ ਪੁੱਤ, ਉਹ ਮੁੰਡੇ ਨੂੰ ਪਿਆ ਦਿਆ ਕਰ ਚਾਹ ਚੂ ਵਿਚਾਰੇ, ਰੋਟੀ ਰੂਟੀ ਪਕਾ ਕੇ ਦੇ ਦਿਆ ਕਰ।
ਆ ਜਾ ਨਾ ਤਾਈ, ਚਾਹ ਪੀ ਜਾ। ਨਾ ਤਾਈ, ਮੈਂ ਆਟਾ ਗੁੰਨ ਕੇ ਆਈ ਆਂ, ਮੈਂ ਹੀ ਬਣਾਉਂਗੀ ਰੋਟੀ।
ਅੱਛਾ।
ਹਾਂ, ਆਟਾ ਗੁੰਨ ਕੇ ਮੈਂ ਅੰਦਰ ਰੱਖਿਆ ਈ। ਉਹ ਕਹਿੰਦਾ ਮੈਂ ਰੋਟੀ ਖਾਣੀ, ਮੈਂ ਕਿਹਾ ਚੱਲ ਰੋਟੀ ਦਾ ਕੀ ਖਾਣਾ, ਮੈਂ ਪਰੌਂਠੇ ਬਣਾ ਕੇ ਦੇ ਦੂੰ।
ਚੱਲ ਕੋਈ ਨੀ, ਤੂੰ ਇਹਨੂੰ ਰੋਟੀ ਰੂਟੀ ਪਕਾ ਕੇ ਦੇ ਦਿਆ ਕਰ, ਉਹ ਭੋਲਾ ਭਾਲਾ ਹੈਗਾ, ਉਹਦੇ ਨਾਲ
ਤਾਈ ਮੈਨੂੰ ਪਤਾ ਹੀ ਹੈ, ਮੇਰੀ ਬੇਬੇ ਦੇ ਹੁੰਦੇ ਸਾਰਾ ਉਹ ਆਪ ਕਰਦਾ ਰਿਹਾ ਹੈਗਾ, ਹੁਣ ਤਾਂ ਮੈਂ ਹੀ ਕਰਦੀ ਆਂ।
ਮਾਂ ਪਿਓ ਦੇ ਹੁੰਦੇ ਤਾਂ ਕਰਨਾ ਹੀ ਪੈ ਜਾਂਦਾ ਹੈ। ਮਾਂ ਦੀ ਢਿੱਲੀ ਮਿੱਸੀ ਰਹਿੰਦੀ ਸੀ।
ਪਤਾ ਹੈ ਮੈਨੂੰ, ਮੇਰੀ ਬੇਬੇ ਜਦੋਂ ਬਿਮਾਰ ਰਹਿੰਦੀ ਸੀ ਉਦੋਂ ਇਹ ਰੋਟੀ ਪਕਾਉਣ ਦਾ ਨਾ ਸੁਭਾਅ ਪੈ ਗਿਆ। ਕਦੇ ਕਦੇ ਹਜੇ ਵੀ ਵਿੱਚ ਅੜਦਾ, ਮੈਂ ਤਾਂ ਪਰੇ ਕਰਦਾ ਨਹੀਂ ਆ।
ਤੂੰ ਪਕਾ ਉਹਦਾ ਹੀ ਨਾ ਵਿਚਾਰੇ ਨੂੰ, ਹੁਣ ਸਾਰੀ ਉਮਰ ਲੰਘ ਜੇ ਉਹਦੀ ਰੋਟੀਆਂ ਪਕਾਉਂਦੇ ਦੀ।
ਤਾਈ ਤੈਨੂੰ ਕਿਹਨੇ ਕਹਿਤਾ ਵੀ ਉਹਦੀ ਉਮਰ ਲੰਘ ਜੇ ਰੋਟੀਆਂ ਪਕਾਉਣ? ਤੈਨੂੰ ਕਹੀ ਤੈਨੇ ਵੀ ਆਟਾ ਗੁੰਨ ਕੇ ਰੱਖ ਕੇ ਇੰਨੇ ਮੈਂ ਪਕਾਉਣੀ ਆ।
ਆਹੋ, ਚੱਲ ਕੋਈ ਨੀ, ਤੇ ਤੂੰ ਉਹਨੂੰ ਰੋਟੀ ਰੂਟੀ ਬਣਾ ਕੇ ਵਿਚਾਰੇ ਨੂੰ ਦੇ ਦਿਆ ਕਰ।
ਚੰਗਾ ਤਾਈ, ਆ ਜਾ, ਤੂੰ ਵੀ ਖਾ ਜਾਂਦੀ ਦੋ
ਨਾ ਬਸ, ਮੈਂ ਤਾਂ ਨਹੀਂ ਖਾਂਦੀ, ਤੁਸੀਂ ਖਾ ਲਓ ਪਰੌਠੇ ਪਕਾ ਕੇ।
ਚੰਗਾ ਤਾਈ।
ਦੇਊਗਾ ਮੁੰਡਾ ਪਰੌਠੇ ਤੈਨੂੰ।
ਦੇਖ ਲੈ ਕਿਵੇਂ ਸੂਹਾਂ ਲੈਂਦੀਆਂ ਤੁਰੀਆਂ ਫਿਰਦੀਆਂ ਹੈਂ। ਸ਼ੁਕਰ ਹੈ ਉਹ ਤਾਂ ਆਟਾ ਚੱਕ ਕੇ ਅੰਦਰ ਲੈ ਗਿਆ, ਕਿਤੇ ਦੇਖ ਤਾਂ ਨਹੀਂ ਲਿਆ ਤਾਈ ਨੇ ਆਟਾ ਗੁੰਨੀ ਜਾਂਦਾ ਨੇ। ਮੈਨੂੰ ਆਖਿਆ ਸੀ ਵੀ ਤਾਈ ਫਿਰਦੀ ਏ, ਦੇਖਦੀ ਆਂਗੀ ਹੈਗਾ ਕਿ ਨਾ ਅੰਦਰ।
ਕੰਮ ਧੰਦਾ ਕਰਦੇ ਆ ਘਰੇ ਜਾ ਕੇ, ਇੱਕ ਵੇਲਾ ਹੋ ਗਿਆ, ਮੈਨੂੰ ਤਾਂ ਲੱਗਦਾ 4-5 ਵੱਜ ਗਏ।
ਕਿੱਧਰੋਂ ਆਣੀ ਕੁੜੇ ਸੀਲਾ?
ਮੈਂ ਤਾਂ ਇੱਧਰੋਂ ਆਈ ਆਂ, ਤੂੰ?
ਨਹੀਂ, ਮੈਂ ਤਾਂ ਇਹਨਾਂ ਦੇ ਗਈ ਸੀ ਗਰਲਾਲ ਕੇ, ਤੇ ਗਰਲਾਲ ਆਪ ਆਟਾ ਗੁੰਨੀ ਜਾਵੇ।
ਸੱਚੀ?
ਹਾਂ, ਤੇ ਬਹੂ ਆਖੀ ਜਾਵੇ ਮੈਨੂੰ ਪਰੌਠੇ ਪਕਾ ਦੀਂ।
ਨਹੀਂ, ਉਹ ਤਾਂ ਬਾਹਲੀ ਡੈਣ ਆ, ਇਹਨਾਂ ਨੇ ਲਿਆਂਦੀ। ਜਵਾਕ ਤੋਂ ਸਾਰਾ ਕੰਮ ਕਰਵਾਉਂਦੀ ਆ।
ਕੀ ਬਣੂਗਾ ਮੁੰਡੇ ਦਾ?
ਕੀ ਬਣਨਾ ਸੋ, ਦੇਖ ਨੌਕਰ ਲੱਗਿਆ ਪਿਆ ਮੂਹਰੇ।
ਮਾਂ ਹੁੰਦੇ ਤਾਂ ਕਰਦਾ ਹੀ ਸੀ ਵਿਚਾਰਾ, ਹੁਣ ਬਹੂ ਮੂਹਰੇ ਵੀ ਕਰਦਾ ਕੁੜੇ।
ਮਾਂ ਤਾਂ ਚੱਲ ਬਿਮਾਰ ਸੀ ਵਿਚਾਰੀ।
ਹਾਂ।
ਉਹਦੇ ਤਾਂ ਢਿੱਡ ਮੱਚੀ ਜਾਂਦਾ ਮੰਜੇ 'ਚ ਪਈ ਦਾ।
ਹਾਂ।
ਤੇ ਨਾਲੇ ਵਿਚਾਰੇ ਉਹ ਹਾਂ ਕਰ ਕਰ ਮੂੰਹ 'ਚ ਪਾਉਂਦਾ ਸੀ ਉਹਦੇ।
ਹਾਂ।
ਹੁਣ ਆ ਤਾਂ ਚੰਗੀ ਭਲੀ ਡੈਣ ਆ।
ਨਹੀਂ, ਇਹਦੀ ਮਾਂ ਨੇ ਕੰਮ ਕਰਿਆ ਮੁੰਡੇ ਦੀ ਜਾਨ ਨੂੰ ਸਿਆਪੇ ਬੀਜੇ, ਇਹਨੇ ਸਾਕ ਲੈਤਾ ਉਹਦੀ ਸਹੇਲੀ ਤੋਂ, ਨਹੀਂ ਮੈਂ ਕਰਾਉਂਦੀ ਸੀ ਇਹਨੂੰ ਸਾਕ ਮੁੰਡੇ ਨੂੰ।
ਤੇਥੋਂ ਹੱਥ ਲੈਤਾ?
ਮੇਰੇ ਹੱਥੋਂ ਲੈਤਾ ਨਹੀਂ ਉਦੋਂ, ਤੇ ਹੁਣ ਆਹ ਦੇਖ ਲੈ ਕੰਡੇ ਬੀਜ ਗਈ ਮੁੰਡੇ
ਕੰਡੇ ਬੀਜ ਗਈ ਜਵਾਕ ਦੇ ਕਰਮ।
ਹਾਂ। ਤੇ ਦੇਖ ਲੈ ਭੋਰਾ ਨਹੀਂ ਕੰਮ ਕਰਦੀ, ਏਸੀ 'ਚ ਪਈ ਰਹਿੰਦੀ ਐ।
ਹਾਂ।
ਤੇ ਜਵਾਕ ਕੰਮ ਕਰਦਾ। ਆ ਚੱਲੀਏ, ਆਪਾਂ ਕੀ ਲੈਣ ਜਾਣਾ ਉਹਨਾਂ ਦੇ।
ਉਹ ਮੈਂ ਮਰ ਜਾਂ।
ਹਾਂ।
ਜੇ ਮੈਂ ਵਗ ਜਾਂਦੀ ਉੱਤੇ, ਮੈਂ ਤਾਂ ਸੌ ਸੌ ਉਹ ਕਰਦੀ।
ਤੇ ਤੂੰ ਤਾਂ ਸੁਣਾ ਨੀ ਭੈਣੇ, ਕੀ ਇਹ ਤਾਂ ਸੁਣਾ ਕਰਨਾ ਇਹਦਾ, ਦੇਖਿਆ।
ਘਰੇ ਤਾਂ ਕੋਈ ਨਹੀਂ ਦੀਂਦਾ ਲੱਗਦਾ, ਮੈਨੂੰ ਤਾਂ ਲੱਗਦਾ ਏਸੀ ਚ ਵੜੀ ਪਈ ਆ ਹਰਪ੍ਰੀਤ। ਆ ਖੜਕਾ ਕੌਣ ਕਰੀ ਜਾਂਦਾ? ਲੈ, ਗੁਰਲਾਲ ਤਾਂ ਭਾਂਡੇ ਮਾਂਜੀ ਜਾਂਦਾ। ਨਾ ਪਹਿਲਾਂ ਤਾਂ ਤੂੰ ਪਰੌਂਠੇ ਪਕਾ ਕੇ ਦਿੱਤੇ ਬਹੂ ਨੂੰ, ਤੇ ਹੁਣ ਤੂੰ ਭਾਂਡੇ ਮਾਂਜਣ ਲੱਗ, ਤੈਨੂੰ ਠੇਕਾ ਲਿਆ?
ਚਾਚੀ, ਤੈਨੂੰ ਕੌਣ ਕਹਿੰਦਾ ਹੈਗਾ?
ਮੈਂ ਸੁਣ ਲਿਆ ਤਾਂ ਤੇਰੀ ਤਾਈ ਆਈ ਸੀਗੀ।
ਨਾ ਨਾ ਨਾ, ਉਹ ਤਾਂ ਮੈਂ ਤਾਂ ਹੱਥ ਧੋਂਦਾ ਸੀ, ਉਹਦਾ ਹੱਥ ਤੇ ਮੈਂ ਕਿਹੜੇ ਭਾਂਡੇ ਮਾਂਜੇ ਨੇ?
ਪਹਿਲਾਂ ਤਾਂ ਤੂੰ ਆਟਾ ਗੁੰਨਿਆ, ਫਿਰ ਤੂੰ ਪਰੌਂਠੇ ਪਕਾ ਕੇ ਦਿੱਤੇ ਦੇਸੀ ਘਿਓ ਵਾਲੇ, ਹੁਣ ਤੂੰ ਭਾਂਡੇ ਮਾਂਜਣ ਲੱਗ ਗਿਆ।
ਚਾਚੀ, ਤੈਨੂੰ ਕਿਹਨੇ ਦੱਸਿਆ ਮੈਂ ਭਾਂਡੇ ਮਾਂਜੇ? ਆਹ ਪਹਿਲਾਂ ਉਹ ਕਰਿਆ ਆਟਾ।
ਮੈਨੂੰ ਪਤਾ ਹੀ ਆ, ਮੈਂ ਦੇਖੀ ਜਾਂਦੀ ਸੀ ਖੜੀ।
ਮੈਂ ਕੋਈ ਆਟਾ ਊਟਾ ਨਹੀਂ ਕਰਿਆ, ਨਾ ਮੈਂ ਰੋਟੀਆਂ ਪਕਾਈਆਂ, ਕੁਛ ਨਹੀਂ ਕਰਿਆ ਮੈਂ ਤਾਂ।
ਕਰਿਆ ਕਾਹਨੂੰ, ਮੈਨੂੰ ਪਤਾ ਹੀ ਹੈ, ਸਾਡੇ ਮੁੰਡਿਆਂ ਨੂੰ ਨਾ ਦੱਸਦੀਂ, ਸਾਡੀਆਂ ਬਹੂਆਂ ਵੀ ਐਂ ਕੰਮ ਕਰਵਾਉਣਗੀਆਂ ਉਹ ਤਾਂ।
ਚਾਚੀ, ਮੈਨੂੰ ਐਂ ਲੱਗਦਾ ਤੈਨੂੰ ਤਾਂ ਤਾਈ ਦੱਸੀ ਸਾਰੀ ਗੱਲ।
ਹਾਂ, ਮੈਨੂੰ ਦੱਸਿਆ ਉਹਨੇ, ਤਾਈ ਨੇ ਦੱਸਿਆ ਵਾ। ਮੈਂ ਆਖਿਆ ਮੈਂ ਦੇਖ ਕੇ ਆਉਣੀ ਤੇ ਤੂੰ ਤਾਂ ਸੱਚੀ ਭਾਂਡੇ ਮਾਂਜੀ।
ਚਾਚੀ, ਮੇਰੀ ਗੱਲ ਸੁਣ ਲੈ, ਨਾ ਤੇ ਤਾਈ ਨੂੰ ਪਤਾ ਲੱਗ ਗਿਆ, ਨਾਲੇ ਤੈਨੂੰ ਪਤਾ ਲੱਗ ਗਿਆ। ਉਹ ਕੀ ਗੱਲ ਹੈ, ਜੇ ਮੈਂ ਘਰ ਦੇ ਹੀ ਕੰਮ ਕਰਦਾ, ਮੈਂ ਕਿਹੜਾ ਕੋਈ ਮਾੜਾ ਕੰਮ ਕਰਦਾ, ਫਿਰ ਕੀ ਗੱਲ ਹੈ?
ਕਰਦੇ ਤਾਂ ਕਰਦਾ ਤੇ ਫਿਰ ਵਿਆਹ ਕਾਹਦੇ ਵਾਸਤੇ ਕਰਾਇਆ ਪੁੱਤ ਤੂੰ? ਪਹਿਲਾਂ ਤਾਂ ਤੇਰੀ ਮਾਂ ਹੁੰਦਾ ਤੂੰ ਇੰਨਾ ਕਰਦਾ ਸੀਗਾ, ਚਲ ਉਹ ਤਾਂ ਬਿਮਾਰ ਸੀਗੀ।
ਉਹ ਚਾਚੀ
ਹੁਣ ਇਹਨੂੰ ਕਿਉਂ ਆ ਤਾਂ ਕੱਟੇ ਵਰਗੀ ਪਈ ਆ।
ਉਹ ਚਾਚੀ, ਮੈਂ ਤੈਨੂੰ ਕੀ ਦੱਸਾਂ, ਜੇ ਮੈਂ ਉਹਨੂੰ ਕਹਿਣਾ ਹੈਗਾ ਨਾ, ਮੇਰੇ ਨਾਲ ਕਲੇਸ਼ ਕਰਦੀ ਹੈ।
ਕਲੇਸ਼ ਕਰਦੀ ਆ?
ਹਾਂ, ਮੈਂ ਕਲੇਸ਼ ਦਾ ਮਾਰਾ ਕੰਮ ਕਰਦਾ, ਮੈਂ ਊਂ ਨਹੀਂ ਕੰਮ ਕਰਦਾ।
ਆਹ ਤਾਂ ਚੰਗੀ ਗੱਲ ਨਹੀਂ ਪੁੱਤ, ਤੂੰ ਮੂਹਰੇ ਮੂਹਰੇ ਸਾਰਾ ਘੱਟਾ ਢੋਣਾ ਉਹਦੇ।
ਉਹ ਜੇ ਮੈਂ ਨਾ ਕਰੂੰਗਾ ਫਿਰ ਦੇਖ ਲੈ ਮੇਰਾ ਕੌਣ ਹੈਗਾ? ਮੇਰੇ ਨਾਲ ਉਹ ਲੜੂ, ਮੈਨੂੰ ਛੱਡ ਕੇ ਵਗ ਜੂ, ਮੇਰੀਆਂ ਰੋਟੀਆਂ ਫੇਰ ਕੌਣ ਪਕਾਊਗਾ?
ਹਾਂ ਪੁੱਤ, ਤੇਰੇ ਤਾਂ ਮਾਂ ਵੀ ਨਹੀਂ, ਫਿਰ ਤੂੰ ਤਾਂ ਚੰਗੀ
ਹਾਂ, ਚੱਲ ਮੈਨੂੰ ਐਂ ਆ ਵੀ ਕੱਪੜੇ ਤਾਂ ਧੋਈ ਦਿੰਦੀ ਆ, ਹੋਰ ਨਹੀਂ ਕੰਮ ਕੋਈ।
ਕੀ ਕਰਾਂ ਵੇ ਪੁੱਤ, ਤੇਰੇ ਤਾਂ ਕਰਮ ਬਾਹਲੇ ਮਾੜੇ, ਪਹਿਲਾਂ ਤਾਂ ਤੇਰੇ ਮਾਂ ਨਹੀਂ ਪਿਓ ਨਹੀਂ, ਹੁਣ ਆਹੀ ਗੱਲ ਆ ਵੀ ਨਹੀਂ ਸੁੱਖ ਦਿੰਦੀ ਤੈਨੂੰ।
ਚਾਚੀ, ਮੈਂ ਤਾਂ ਫਸਿਆ।
ਫਸਿਆ।
ਮੈਂ ਤਾਂ ਤੁਹਾਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦਾ, ਮੇਰੀ ਤਾਈ ਨੂੰ ਨਾ ਚਾਚੀ ਤੈਨੂੰ ਵੀ ਕਿਸੇ ਕੋਲੇ ਦੱਸਿਓ ਨਾ।
ਅਸੀਂ ਤਾਂ ਕਾਹਨੂੰ ਦੱਸਦੇ ਪੁੱਤ, ਆਹ ਗੱਲਾਂ ਹੋ ਹੀ ਜਾਂਦੀਆਂ ਪਿੰਡ 'ਚ ਤਾਂ ਪਤਾ ਹੀ ਆ।
ਚਲ ਉਹ ਤਾਂ ਕੋਈ ਜੇ ਕਿਸੇ ਨੂੰ, ਜੇ ਤੁਸੀਂ ਹੁਣ ਆ ਗਈਆਂ ਐਂ ਪਤਾ ਲੱਗ ਜੇ ਤਾਂ ਕੋਈ ਗੱਲ ਨੀ, ਉਹ ਪਿੰਡ 'ਚ ਤਾਂ ਸਾਰਾ ਚਾਚੀ ਓਹਲੇ ਹੀ ਰੱਖਦਾ।
ਬੇ ਪੁੱਤ, ਕਿਹੜੀ ਬਹੂ ਆ ਬੇ, ਤਾਂ ਡੈਣ ਆ ਮੈਨੂੰ ਤਾਂ ਲੱਗਦਾ।
ਉਹ ਚਲ ਆਇਆ ਸੁਣ ਨਾ ਜਾਵੇ, ਉਹਨੂੰ ਅੰਦਰ ਪਈ ਐ, ਨਹੀਂ ਤਾਂ ਉਹ ਤੇਰੇ ਨਾਲ ਕਲੇਸ਼ ਕਰੂਗੀ, ਨਾਲੇ ਮੇਰੇ ਨਾਲ ਤਾਂ ਸਾਰਾ ਦਿਨ
ਸਾਡਾ ਤਾਂ ਬਲਾਈ ਜੀ ਕਰਦਾ ਵੀ ਇਹਨੂੰ ਕਹਿ ਕੇ ਜਾ ਅੱਗੇ।
ਚੱਲ ਚਾਚੀ, ਤੇਰੀ ਮਰਜ਼ੀ ਹੈ, ਕਹਿ ਜਾ ਫਿਰ, ਏਸੀ ਵਾਲੇ ਕਮਰੇ 'ਚ ਪਈ ਐ, ਵਗ ਜਾ ਤੂੰ।
ਹੋਰ ਹੁਣ ਐ ਕਹਿਣ ਦਾ ਤਾਂ ਹੱਕ ਹੀ ਆ ਸਾਡਾ।
ਚੱਲ ਕਹਿ ਦੇ, ਜੇ ਸਮਝ ਜੇ ਕੀ ਹੈ, ਕਹਿ ਦੇ।
ਵੀ ਭਾਈ ਤੂੰ ਸਾਰਾ ਕੰਮ ਜਵਾਕ ਤੋਂ ਕਰਾਉਣੇ, ਫਿਰ ਐ ਤਾਂ ਸਾਡਾ ਵੀ ਢਿੱਡ ਮੱਚਦਾ ਕੋਲੇ।
ਚਾਚੀ, ਫਿਰ ਉਹ ਤਾਂ ਠੀਕ ਹੈ, ਤੁਸੀਂ ਤਾਂ ਮੇਰੇ ਮਾਵਾਂ ਵਰਗੇ, ਤੁਹਾਡਾ ਤਾਂ ਢਿੱਡ ਮੱਚਦਾ, ਉਹਦਾ ਨਹੀਂ ਨਾ ਉਹ ਹੁੰਦਾ।
ਤੈਨੂੰ ਤਾਂ ਫਿਰ ਕਿਤੇ ਵੀ ਸੁੱਖ ਦਾ ਸਾਹ ਨਾ ਹੋਇਆ।
ਹਾਂ, ਚੰਗਾ ਚਾਚੀ, ਹੁਣ ਮੈਨੂੰ ਤਾਂ ਭਾਂਡੇ ਭਰਿਆ ਪਿਆ ਸਿੰਕ, ਮੈਨੂੰ ਤਾਂ ਧੋਣੇ।
ਮੈਂ ਧੋ ਦਿੰਦੀ ਪੁੱਤ ਫਿਰ।
ਲੈ ਚਾਚੀ, ਤੂੰ ਕਹਿ ਕੇ ਤਾਂ ਧੋਏਂਗੀ ਤਾਂ ਮੈਨੂੰ ਹੀ ਧੋਣੇ ਪੈਣਗੇ।
ਫਿਰ ਮੈਂ ਉਹਨੂੰ ਕਹਿਣੀ।
ਉਹਨੂੰ ਕਹਿ ਦੇ, ਹਾਂ, ਤੂੰ ਐਂ ਕਰ ਲੈ, ਸਮਝਾ ਲੈ ਉਹਨੂੰ।
ਪਰ ਇਹ ਗੱਲ ਤਾਂ ਮਾੜੀ ਆ ਹਰਪ੍ਰੀਤ ਦੀ। ਹਰਪ੍ਰੀਤ।
ਹਾਂ ਚਾਚੀ, ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ? ਬਹਿ ਜਾ ਚਾਚੀ।
ਬੈਠੂ ਤਾਂ ਮੈਂ ਫੇਰ ਹੀ। ਤੇ ਤੂੰ ਮੁੰਡੇ ਤੋਂ ਕੁੜੇ ਸਾਰਾ ਕੰਮ ਕਰਵਾਉਣੀ ਆ ਨਾ, ਤਾਂ ਆਟਾ ਗੁੰਨੀ ਜਾਂਦਾ ਸੀ, ਪਹਿਲਾਂ ਪਰੌਂਠੇ ਪਕਾਏ ਆ, ਹੁਣ ਭਾਂਡੇ ਮਾਂਜੀ ਜਾਂਦਾ।
ਤੈਨੂੰ ਕਿਹਨੇ ਕਿਹਾ ਚਾਚੀ ਪਹਿਲਾਂ ਪਰੌਂਠੇ ਪਕਾਏ? ਪਰੌਂਠੇ ਤਾਂ ਮੈਂ ਪਕਾਏ।
ਪਰੌਂਠੇ ਤੂੰ ਕਿੱਥੋਂ ਪਕਾਏ? ਮੁੰਡੇ ਨੇ ਪਕਾਏ, ਮੈਨੂੰ ਪਤਾ ਨਾ ਤੂੰ ਖਾਧੇ, ਤੈਨੂੰ ਦਿੱਤੇ ਪਕਾ ਕੇ, ਨਾਲੇ ਉਹਨੇ ਆਪ ਹਜੇ ਖਾਧੀ ਵੀ ਨਹੀਂ ਰੋਟੀ।
ਚਾਚੀ, ਸਾਨੂੰ ਹੋਰ ਕੋਈ ਕੰਮ ਹੀ ਨਹੀਂ ਤੈਨੂੰ ਤੇ ਤਾਈ ਨੂੰ? ਤੁਸੀਂ ਸੂਹਾਂ ਲੈਂਦੀਆਂ ਤੁਰੀਆਂ ਫਿਰਦੀਆਂ, ਕਦੇ ਤਾਂ ਤਾਈ ਆ ਜਾਂਦੀ ਸਾਡੇ ਘਰੇ, ਕਦ ਤੂੰ ਆ ਜਾਣੀ ਐ। ਮੈਨੂੰ ਐਂ ਦੱਸ, ਮੇਰਾ ਦੁਖਦਾ ਸੀ ਅੱਜ ਸਿਰ, ਫੇਰ ਕੀ ਹੋਇਆ ਜੇ ਮੇਰੇ ਘਰ ਵਾਲੇ ਨੇ ਕਰ ਲਿਆ ਕੰਮ?
ਮੇਰੀ ਗੱਲ ਸੁਣ ਨੀ, ਜਵਾਕ ਦਾ ਤਾਂ ਪਹਿਲਾਂ ਤਾਂ ਉਹਦਾ ਮਾਂ ਪਿਓ ਨਹੀਂ ਹੈਗਾ, ਪਹਿਲਾਂ ਮਾਂ ਬਿਮਾਰ ਸੀ ਉਦੋਂ ਕਰਦਾ ਰਿਹਾ, ਹੁਣ ਤਾਂ ਕੋਲ ਉਹਦੇ ਢਿੱਡ ਚ ਪਾਲਾ ਕਰੋ ਕਰਕੇ ਤੁਸੀਂ।
ਪਹਿਲਾਂ ਤਾਂ ਮਾਂ ਬਿਮਾਰ ਸੀ ਤਾਂ ਕਰਦਾ ਸੀ, ਅੱਜ ਮੇਰਾ ਚਾਚੀ ਸਿਰ ਦੁਖਦਾ ਸੀ, ਮੇਰੇ ਘਰ ਵਾਲਾ ਤਾਂ ਕਰਦਾ। ਮੈਨੂੰ ਐਂ ਦੱਸ ਪਹਿਲਾਂ, ਮਾੜੀ ਜਿਹੀ ਗੱਲ ਦਾ ਮੇਰਾ ਜਵਾਬ ਦੇ ਦੇ।
ਤੂੰ ਗੋਲੀ ਗੋਲੀ ਲੈ ਕੇ ਕਰ ਲੈਂਦੀ ਕੋਲ ਆਏ ਪਰੌਂਠੇ ਤਾਂ ਨਹੀਂ ਪਕਵਾਉਣੇ ਸੀ, ਭਾਂਡੇ ਨਾ ਮਜਵਾਇਆ ਕਰੋ ਤਾਂ।
ਹਾਂ, ਤੇਰੀ ਐਂ ਦੱਸ, ਤੇਰੀ ਨੂੰਹ ਦਾ ਸਿਰ ਦੁਖਦਾ, ਤੂੰ ਰੋਟੀ ਪਕਾ ਲੇਂਗੀ? ਪਕਾ ਲੇਂਗੀ ਨਾ?
ਮੈਂ ਤਾਂ ਪਕਾ ਲੂੰ, ਫਿਰ ਇਹਦੀ ਕਿਹੜਾ ਮਾਂ ਹੈਗੀ?
ਤੇ ਫਿਰ ਉਹੀ ਤਾਂ ਮੈਂ ਗੱਲ ਕਰਦੀ ਆ ਵੀ ਮੇਰੀ ਕਿਹੜਾ ਸੱਸ ਬੈਠੀ ਆ ਕਰਨ ਵਾਲੀ, ਹੁਣ ਮੇਰੇ ਤੇ ਘਰ ਵਾਲੀ ਕਰੂਗਾ।
ਪਰ ਕੋਈ ਨੀ, ਤੂੰ ਭਾਂਡੇ ਨਾ ਮਜਵਾਇਆ ਕਰ।
ਜੇ ਮੇਰੇ ਘਰ ਵਾਲਾ ਕਰਦਾ ਕੰਮ, ਤੇਰਾ ਤੇ ਤਾਈ ਦਾ ਕੀ ਢਿੱਡ ਦੁਖਦਾ? ਜੇ ਸਾਨੂੰ ਇੰਨੀ ਤਕਲੀਫ ਹੋਈ ਫੇਰ?
ਤੇਰਾ ਢਿੱਡ ਦੁਖਦਾ, ਸਾਡਾ ਤਾਂ ਢਿੱਡ ਮੱਚਦਾ ਇਹਨੂੰ ਵੇਖ ਕੇ।
ਜੇ ਤੁਹਾਡਾ ਇੰਨਾ ਢਿੱਡ ਮੱਚਦਾ ਨਾ ਚਾਚੀ, ਤੂੰ ਤੇ ਤਾਈ ਦੋਨੇ ਜਣੀਆਂ ਆ ਜਾਇਆ ਕਰੋ, ਇੱਕ ਜਣੀ ਭਾਂਡੇ ਧੋ ਲਿਆ ਕਰੋ, ਇੱਕ ਜਣੀ ਰੋਟੀ ਪਕਾ ਜਾਇਆ ਕਰੋ।
ਕੋਈ ਨੀ ਪਕਾ, ਤੂੰ ਕਾਹਦੇ ਵਾਸਤੇ ਲਿਆਂਦੀ ਆ ਭਾਈ, ਐਂ ਦੱਸ ਪਹਿਲਾਂ।
ਉਹ ਫਿਰ ਦੁਖਦੇ ਸੁਖਦੇ ਕਹਿੰਦੀ ਆ, ਸਿਰ ਦੁਖਦਾ ਸੀ ਤਾਂ ਕਿਹਾ।
ਮੁੰਡੇ ਨੂੰ ਤਾਂ ਭੋਰਾ ਸੁੱਖ ਨਹੀਂ ਹੋਇਆ ਵਿਆਹ ਦਾ ਵੀ ਕੋਈ।
ਕੋਈ ਨਹੀਂ, ਸੁੱਖ ਹੀ ਸੁੱਖ ਹੈ।
ਤੂੰ ਤਾਂ ਬੰਦੇ ਨਾਲ ਕੰਮ ਕਰਵਾਉਣੀ ਆ।
ਮੈਨੂੰ ਪਤਾ ਹੀ ਹੈ ਤੁਸੀਂ ਇਹਦਾ ਘਰ ਪੱਟਣਾ ਚਾਹੁੰਦੇ ਹੋ, ਤੁਹਾਨੂੰ ਐ ਵੀ ਇਹ ਭੱਜ ਜੇ, ਮੈਂ ਨਹੀਂ ਜਾਂਦੀ ਜੁੰਦੀ।
ਘਰ ਪਟਣਾ ਇਹ ਤਾਂ ਤੇਰੇ ਬਾਹਰ ਨਾ ਹੈ ਚਿੱਤ ਚ, ਸਾਸੀ ਘਰ ਨਹੀਂ ਪੱਟਣ ਚਾਹੁੰਦੇ ਇਹਦਾ ਅਸੀਂ ਤਾਂ ਇਹ ਕਹਿੰਦੇ ਭਾਈ ਇਹਨੂੰ ਢਿੱਡ ਭਰਿਆ ਕਰ।
ਫਿਰ ਜੇ ਤੁਸੀਂ ਬੰਨਣਾ ਚਾਹੁੰਦੇ ਹੋ, ਐ ਕਰੋ, ਤੂੰ ਤੇ ਤਾਈ ਦੋਨੇ, ਮੈਂ ਤੈਨੂੰ ਕਹਤਾ ਕੰਮ ਕਰ ਜਿਓ ਨਾ, ਫਿਰ ਤੂੰ ਧੋ ਨੀ ਨਾ ਭਾਂਡੇ ਲੈ, ਤੂੰ ਧੋ ਦੇ, ਮੇਰਾ ਸਿਰ ਦੁਖੀ ਜਾਂਦਾ ਤੂੰ।
ਮੈਂ ਤਾਂ ਉਹਨੂੰ ਆਖਿਆ ਸੀ ਲੈ ਪੁੱਤ ਮੈਂ ਧੋਵਾਂ, ਕਹਿੰਦਾ ਨਹੀਂ ਮੈਂ ਤਾਂ ਇੱਥੋਂ ਭਾਂਡੇ ਨਹੀਂ ਮਜਵਾਉਣਾ, ਤੂੰ ਤਾਂ ਮੇਰੀ ਮਾਂ ਆ ਗਈ।
ਫੇਰ ਚਾਚੀ ਉਹਨੂੰ ਸੁਭਾਅ ਪਿਆ ਹੋਇਆ ਕਰਨ ਦਾ, ਜੋ ਮੇਰੀ ਬੇਬੇ ਹੁੰਦੇ ਕਰਦਾ ਸੀ, ਹੁਣ ਕੀ ਲੱਗਦਾ ਉਹਨੂੰ ਮਾੜਾ ਜਿਹਾ ਕੰਮ ਹੈ?
ਭਾਅ ਤਾਂ ਕੀ ਪੈ ਜਦੋਂ ਤੂੰ ਦਿਨ ਰਾਤ ਉਹਨੂੰ ਕੰਮ ਤੇ ਲਾਈ ਰੱਖ।
ਦੇਖ ਚਾਚੀ, ਚਾਹ ਪੀਣੀ ਹੈ, ਪਾਣੀ ਪੀਣਾ, ਬਹਿ ਜਾ, ਤੇ ਨਹੀਂ ਚੁੱਪ ਕਰਕੇ ਇਹਦੇ ਘਰੇ ਵਗ ਜਾ। ਮੈਂ ਤੈਨੂੰ ਦੱਸਾਂ, ਸਾਡੇ ਘਰ 'ਚ ਦਖਲ ਅੰਦਾਜ਼ੀ ਨਾ ਕਰ।
ਮੇਰੀ ਗੱਲ ਸੁਣ, ਇੱਕ ਤਾਂ ਤੂੰ ਭਾਂਡੇ ਨਾ ਮਜਾਈ, ਇੱਕ ਤਾਂ ਨਾ ਰੋਟੀ ਪਕਵਾਈ, ਨੀਰਾ ਚਾਰਾ ਪਵਾਰਾ ਕਰ ਜਾ ਜਿਹੜਾ ਹੱਕ ਬਣਦਾ ਵਾ। ਹੂੰ।
ਉਹ ਚਾਚੀ ਹੁਣ ਤਾਂ ਨੀਰਾ ਚਾਰੀ ਪਾਉਂਦਾ, ਮੈਂ ਕਿਹੜਾ ਰੋਜ਼ ਰੋਟੀਆਂ ਪਕਵਾਉਂਦੀ ਆ ਉਹ ਤੋਂ, ਜੇ ਇੱਕ ਦਿਨ ਭੋਰਾ ਆਟੇ ਦਾ ਗੁੰਨ ਕੇ ਚਾਰ ਰੋਟੀਆਂ ਲਾ ਤਾ।
ਰੋਜ਼ ਦੇਖਦਾ ਸੀ ਨਾ ਤੇ ਟੱਪਦਾ, ਰੋਜ਼ ਦੇਖਦਾ, ਕਦੇ ਝਾੜੂ ਲਾ ਲਿਆ, ਕਦੇ ਭਾਂਡੇ ਮਾਂਜ ਲਿਆ, ਕਦੇ ਰੋਟੀ ਪਕਾ ਲਈ।
ਉਹ ਫਿਰ ਦੁਖਦੇ ਸੁਖਦੇ ਤਾਂ ਕਰਨੀ ਪੈਂਦਾ, ਹੁਣ ਮੇਰੀ ਕਿਹੜਾ ਸੱਸ ਬੈਠੀ ਹੈ?
ਰੋਜ਼ ਤਾਂ ਨੀ ਹੁਣ ਤੇਰਾ ਸਿਰ ਦੁਖਦਾ, ਤੂੰ ਤਾਂ ਢੰਗ ਵੀ ਬਾਹਲੇ ਕਰਦੀ ਆ।
ਚੱਲ ਮੈਂ ਤਾਂ ਢੰਗ ਹੀ ਕਰਦੀ ਆ ਚਾਚੀ, ਕਿਵੇਂ ਮਰਜ਼ੀ ਲੈ ਲੈ, ਚੱਲ ਤੁਰਦੀ ਲੱਗ ਜਾ, ਜਾ ਆਪਦੇ ਘਰੇ ਜਾ।
ਹਾਂ, ਕੋਈ ਨੀ, ਮੈਂ ਤਾਂ ਮੁੰਡੇ ਨੂੰ ਕਹਿੰਦੀ ਕਰੀ ਨਾ ਜਮਾ ਵੀ।
ਚੱਲ ਚੱਲ, ਕੋਈ ਨੀ, ਤੇ ਤੂੰ ਕਿਹੜੀ ਆ ਗਈ ਮੁੰਡੇ ਨੂੰ ਸਮਝਾਉਣ ਆਈ, ਤੁਰਦੀ ਲੱਗ, ਭੱਜ ਭੱਜ।
ਆਹੋ, ਮੈਂ ਤਾਂ ਮੁੰਡੇ ਨੂੰ ਕਹੂੰਗੀ, ਮੈਂ ਕਿਹਾ ਗਿੱਟੇ ਤੋੜਾ ਕਰ।
ਤੁਸੀਂ ਕਿਹੜੀਆਂ ਆ ਗਈਆਂ ਮੇਰੇ ਗਿੱਟੇ ਤੜਵਾਉਣ ਵਾਲੀਆਂ? ਗਿੱਟੇ ਤੜਵਾਉਣ ਵਾਲੀ ਤਾਂ ਮੇਰੇ ਮਰ ਗਈ, ਕਦਾ ਹੀ ਨਹੀਂ।
ਕਦੇ ਕਰਾ ਲੈਂਦੇ ਮੁੰਡੇ ਤੋਂ, ਕਦੇ ਸੁੱਕੀ ਪਾਊਡਰ ਲਾ ਕੇ ਵਧੀਆ ਏਸੀ ਚ ਬੈਠ ਜਾਂਦੀ ਆ ਤੂੰ ਤਾਂ।
ਆਹੋ, ਬੈਠੂੰਗੀ ਏਸੀ 'ਚ, ਮੇਰੇ ਪੇਕਿਆਂ ਨੇ ਦਿੱਤਾ ਹੈ। ਤੁਹਾਡਾ ਢਿੱਡ ਦੁਖਦਾ ਹੈ, ਇਹਨਾਂ ਦੇ ਐਵੇਂ ਢਿੱਡ ਪੀੜ ਹੁੰਦੀ ਰਹਿੰਦੀ ਹੈ, ਕੰਮ ਇਹ ਕਰਦਾ ਏਸੀ ਮੇਰੇ ਪੇਕਿਆਂ ਨੇ ਦਿੱਤਾ, ਤੁਸੀਂ ਬਸ ਕੀ ਕਰਦੇ ਹੋ?
ਗਾਣੇ ਦਿੱਤਾ।
ਇੰਨੀ ਹਮਦਰਦੀ ਕਰ ਜਿਆ ਕਰੋ ਨਾ ਕੰਮ। ਮੇਰੀ ਬੇਬੇ ਬਥੇਰਾ ਆਉਂਦੀਆਂ ਸੀ, ਫਿਰ ਹੁਣ ਕਰ ਜਿਆ ਕਰੋ। ਵੱਡੀਆਂ ਆ ਗਈਆਂ ਹਮਦਰਦੀ ਵਾਲੀਆਂ, ਹਜੇ ਤਾਂ ਤਾਈ ਨੂੰ ਆਉਣ ਦੇ, ਤਾਈ ਨੂੰ ਦਿਉ ਪਤਾ। ਇਹ ਤਾਈ ਲਾਉਂਦੀ ਉਂਗਲਾਂ, ਤਾਈ ਨੇ ਜਾ ਕੇ ਚਾਚੀ ਦੇ ਉਂਗਲਾਂ ਤੇ ਭੱਜੀ ਚਾਚੀ ਆ ਗਈ, ਪਰੌਂਠੇ ਪਕਾ ਕੇ ਦਿੱਤੇ। ਇਹਨੂੰ ਕੀ ਪਰੌਂਠੇ ਦਾ ਪਤਾ ਲੱਗ ਗਿਆ? ਸਭ ਕੁਝ ਤਾਈ ਨੇ ਕਰਿਆ ਜਿੰਨਾ ਕਰਦੀ ਹੈ। ਇਹ ਦੋਨੇ ਜਾਣੀਆਂ, ਹੋਰ ਤਾਂ ਇਹਨਾਂ ਨੂੰ ਕੋਈ ਕੰਮ ਨਹੀਂ। ਮੈਨੂੰ ਪਤਾ ਹੈ, ਮੈਨੂੰ ਮਾਮੀ ਦੱਸ ਕੇ ਗਈ ਸੀ, ਕਹਿੰਦੀ ਦੋਨੇ ਆਇਆ ਕਰਨਗੀਆਂ, ਦੇਖ ਲਈ, ਕਹਿੰਦੀ ਤੇਰਾ ਘਰ ਵੀ ਨਹੀਂ ਇਹ ਬਸਣ ਦਿੰਦੀਆਂ, ਪਹਿਲਾਂ ਤੇਰੀ ਬੇਬੇ ਨੂੰ ਵੀ ਤੰਗ ਕਰ ਦਿੰਦੀਆਂ ਸੀ। ਉਹ ਤਾਂ ਮੇਰੀ ਬੇਬੀ ਸੀ ਜਿਹੜੀ ਤੁਸੀਂ ਇਹ ਗੱਲ ਲੜ ਲੜ ਕੇ ਪਾਤੀ ਮੰਜੇ ਤੇ ਬਿਮਾਰ ਕਰਤੀ। ਮੈਂ ਨਹੀਂ ਹੁਣ ਤੁਹਾਡੇ ਦਬਦੀ, ਮੈਂ ਤਾਂ ਤੁਹਾਡੇ ਉੱਤੋਂ ਦੀ ਰਹੂੰ ਦੋਨਾਂ ਦੇ, ਤੁਸੀਂ ਦੇਖਦੇ ਨਾ ਜੇ ਤੁਹਾਡੇ ਮੈਂ ਕੱਢੂੰ ਬਾਹਰ।